240 58%, 250 ਰੁਪਏ ਲੀਟਰ ਤੋਂ।
ਜੀ।
ਪੈਂਡੀ ਦਾ ਰੇਟ ਆਪਣਾ 315 ਰੁਪਏ ਤੋਂ ਸਟਾਰਟ ਹੈ।
ਹਾਂਜੀ, 1390 ਤੋਂ ਅਕੀਰਾ।
ਆਪਣਾ 1988 ਦਾ ਕਾਊਂਟਰ ਹੈ ਜੀ।
ਕੰਟੈਕਟ ਕੀ ਆ, ਜਦੋਂ ਉੱਲੀ ਨੇ ਉਹਦੇ ਕੰਟੈਕਟ ਵਿੱਚ ਆਉਣਾ, ਉਹਨੇ ਉਦੋਂ ਖਤਮ ਕਰਨਾ ਤੇ ਸਿਸਟੈਮਿਕ ਦੇ ਵਿੱਚ ਇਹਨੇ ਕੰਮ ਕਰੂਗੀ ਉਹ ਵੀ ਕੋਰੇ ਤੋਂ ਇਹ ਬਚਾਅ ਕਰੂਗੀ ਆਲੂਆਂ ਇਹਦਾ ਵੀ ਤੁਹਾਨੂੰ ਆਪਾਂ ਗਰੰਟੀ ਲੈਂਦੇ ਆ ਵੀ ਘੱਟੋ ਘੱਟ 250, 300, 200 ਰੁਪਏ ਦਾ ਫਾਇਦਾ ਤੁਹਾਡਾ ਹੋ ਜੂ।
ਐਲ ਗ੍ਰਿਪ ਮੈਂ ਕਿਹਾ ਜੀ ਬੈਠੇ ਹਾਂ, ਗਰੰਟੀ ਸਾਡੀ। ਹਾਂਜੀ, 55 ਰੁਪਏ ਕਿਲੋ ਤੋਂ ਆਪਣਾ। ਫਿਰ ਆਪਣੇ 1263 ਆ ਗਈ ਜੀ, 300 ਰੁਪਏ ਕਿਲੋ ਤੋਂ ਸਟਾਰਟ।
ਹੂੰ ਦੇ ਦਾਂਗੇ ਜੀ।
ਸਭ ਤੋਂ ਵੱਡੀ ਗੱਲ ਤੁਹਾਨੂੰ ਇੱਥੇ ਕੁਆਲਿਟੀ ਮਿਲਣੀ ਹੈ ਜੀ, ਠੀਕ ਹੈ ਨਾ?
ਹੂੰ
ਜੋ ਗੱਲ ਕਹਿਤੀ ਉਹ ਪੂਰੀ ਉਤਰਾਂਗੇ ਇਸ ਦਾ।
ਠੀਕ ਆ। ਕੋਰੇ ਹੇਠ ਜਿਹੜਾ ਆਲੂ ਆ ਗਿਆ ਉਹ ਕਾਮਯਾਬ ਨਹੀਂ ਹੁੰਦਾ। ਕੋਰੇ ਤੋਂ ਕਿਸ ਤਰ੍ਹਾਂ ਕਿਹੜੀ ਦਵਾਈ ਵਰਤਣੀ ਆ ਉਹਦੇ ਬਾਰੇ ਵੀ ਤੁਹਾਨੂੰ ਅੱਜ।
ਸਾਡੀ ਜਿਹੜੀ ਦੁਕਾਨਦਾਰੀ ਹੈ, ਕੁਆਲਿਟੀ ਦੀ ਦੁਕਾਨਦਾਰੀ ਹੈ। ਅਸੀਂ ਕੁਆਲਿਟੀ ਤੋਂ ਵਿਮੁਖ ਨਹੀਂ ਹੋ ਸਕਦੇ।
ਵੀਰੋ, ਕਣਕ ਤੇ ਆਲੂ ਦੀ ਖੇਤੀ ਲਈ ਬਹੁਤ ਜ਼ਿਆਦਾ ਲਾਹੇਵੰਦ ਵੀਡੀਓ ਲੈ ਕੇ ਆਇਆ। ਤੁਹਾਡੇ ਹਜ਼ਾਰਾਂ ਰੁਪਏ ਵੀ ਬਚ ਜਾਣਗੇ। ਕੱਲੀ ਬਚਤ ਦੀ ਕਮਰਸ਼ੀਅਲ ਗੱਲ ਨਹੀਂ ਕਰਨੀ। ਜੇ ਇੱਥੋਂ ਦਵਾਈ ਨਹੀਂ ਵੀ ਲੈਣੀ ਤਾਂ ਵੀ ਤੁਹਾਨੂੰ ਬਹੁਤ ਕੰਮ ਦੀਆਂ ਜਾਣਕਾਰੀਆਂ ਦੇਣ ਜਾ ਰਿਹਾ ਕਣਕ ਤੇ ਆਲੂ ਦੀ ਫਸਲ ਵਾਸਤੇ ਖਾਸ ਕਰਕੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਸਸਤੇ ਤੋਂ ਵੀ ਸਸਤੇ, ਸਭ ਤੋਂ ਸਸਤੇ ਤੇ ਬ੍ਰਾਂਡ ਹੈ, ਜਿੱਥੇ ਕੁਆਲਿਟੀ ਆ, ਉਸ ਕੈਸ਼ ਕਾਊਂਟਰ ਤੇ ਪਹੁੰਚੇ ਆ ਤੇ ਕਣਕ ਦੇ ਲਈ, ਆਲੂ ਦੇ ਲਈ ਤੁਹਾਨੂੰ ਅੱਜ ਰੇਟ ਦੇ ਦਿਆਂਗੇ ਬ੍ਰਾਂਡਡ ਪ੍ਰੋਡਕਟਸ ਦੇ ਵੀ ਆਹ ਰੇਟ ਪਊਗਾ, ਕਿਉਂਕਿ ਜੇ ਇਕੱਲਾ ਸਸਤਾ ਕਹਿਣ ਨਾਲ ਨਹੀਂ ਹੁੰਦਾ, ਜੇ ਆਪਾਂ ਰੇਟ ਬੋਲਦੇ ਆ ਫੇਰ ਗੱਲ ਬਣਦੀ ਆ। ਤੇ ਅੱਜ ਮੇਰੇ ਨਾਲ ਹੈ ਬਾਈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ। ਬਾਈ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕਾਊਂਟਰ ਤੇ ਆਉਣ ਦਾ, welcome.
ਤੇ ਬਾਈ
ਹਾਂਜੀ ਹਾਂਜੀ ਹਾਂਜੀ
ਮਿਹਰਬਾਨੀ ਜੀ। ਤੇ ਜੇ ਗੱਲ ਕਰੀਏ ਜਿਵੇਂ ਹੁਣ ਕਣਕ ਲਈ, ਪਹਿਲਾਂ ਤਾਂ ਆਪਣੇ ਕੋਲੇ ਕਣਕ ਦੇ ਬੀਜ ਵੀ ਸਾਰੇ ਨੇ ਹਨਾ ਜੀ?
ਹਾਂਜੀ ਵੀਰ ਜੀ, ਸਭ ਤੋਂ ਵੱਡੀ ਗੱਲ ਕਣਕ ਦੇ ਆਪਣੇ ਕੋਲ ਸਾਰੀ ਵੈਰਾਈਟੀ ਕਰਨਾਲ ਦੀ ਵੈਰਾਈਟੀ ਹੈ ਸਾਰੀਆਂ, ਠੀਕ ਹੈ ਨਾ?
ਤੇ ਠੀਕ ਹੈ।
ਜਿਵੇਂ ਆਪਾਂ ਕਹਿ ਸਕਦੇ ਹਾਂ DBW 327 ਹੈ, 826 ਹੈ, 25-26 ਕੁਇੰਟਲ ਝਾੜ ਹੈ ਇਹਦਾ।
ਹੂੰ ਹੂੰ ਹੂੰ
ਇਹ ਸਾਰੀ ਕਰਨਾਲ ਦੀ ਵੈਰਾਈਟੀ ਹੈ ਜੋ ਪਿਛਲੇ ਸਾਲ ਦੀ ਔਸਤ ਹੈ।
826 ਤੇ 327 ਵੀ ਦੀ ਬੈਸਟ ਵੈਰਾਈਟੀ ਜੇ ਕੋਈ ਹੈਗੀ ਆ ਕਣਕ ਦੀ ਇਸ ਸਾਲ ਲਾਉਣ ਲਈ, ਜਿਹੜੀ ਮੈਨੂੰ ਲੱਗਦਾ ਦੇਖੀ ਤੇ ਪਰਖੀ ਆ, ਕਿਉਂਕਿ 3386 ਵਾਲੇ ਨਵੀਂ ਆ, ਤਾਂ ਉਹ 826 ਤੇ 327 ਆ ਜਿਹੜੀ ਤੁਹਾਨੂੰ ਫਿੱਟ ਬਹਿੰਦੀ ਆ। ਦੋਨਾਂ ਚੋਂ ਕੋਈ ਵੀ ਲਾ ਲਓ, ਵਧੀਆ ਝਾੜ ਆਜੂ ਤੇ ਇਹਦਾ ਬੀਜ ਵੀ ਐਤਕੀ ਓਰੀਜਨਲ ਮਿਲ ਜੂਗਾ।
ਨੰਬਰ ਗੱਲ ਸਭ ਤੋਂ ਬਿੱਲ ਅਸੀਂ ਸਭ ਦਾ ਪੱਕਾ ਦੇਵਾਂਗੇ, ਬੀ ਦਾ ਬਿੱਲ ਪੱਕਾ ਦੇਵਾਂਗੇ।
ਠੀਕ ਹੈ ਜੀ।
ਫਿਰ ਵੈਰਾਈਟੀ ਕਣਕ ਦੀ ਪਛੇਤੀ ਵੈਰਾਈਟੀ ਵੀ ਸਾਡੇ ਕੋਲ ਅਵੇਲੇਬਲ ਨੇ, ਜੋ ਕਿ ਅਸੀਂ 15 15 20 20 ਦਸੰਬਰ ਤੱਕ ਲਾ ਸਕਦੇ ਹਾਂ।
ਹੂੰ ਠੀਕ ਹੈ ਜੀ।
ਜਿਵੇਂ 2001 ਆ ਗਈ ਸ਼੍ਰੀ ਰਾਮ ਦੀ ਅਤੇ 4357 ਆ ਗਈ ਨੀਵ ਸੀਡ ਦੀ।
ਹੂੰ
ਇਹ ਦੋ ਵੈਰਾਈਟੀਆਂ ਨੇ ਜੋ ਕਿ ਆਪਾਂ 15 ਦਸੰਬਰ ਤੱਕ ਅਸੀਂ ਲਾ ਸਕਦੇ ਹਾਂ।
ਜੀ। ਤੇ ਇਸ ਤੋਂ ਬਿਨਾਂ ਬਾਈ ਗੱਲ ਕਰੀਏ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਵੀ ਰੇਟ ਵੀ ਦੇਵਾਂਗੇ, ਤਾਂ ਰੇਟ ਆਪਾਂ ਇੱਕ ਵਾਰੀ ਪਹਿਲਾਂ ਰੇਟ ਹੀ ਡਿਸਕਲੋਜ਼ ਕਰ ਦਈਏ।
ਰੇਟ ਜਿਵੇਂ ਤੁਸੀਂ ਹੁਣ ਆਪਣੇ ਸਟਾਰਟਿੰਗ ਹੈ, ਕਣਕ ਦੀ ਸੀਡ ਦੀ ਬਿਜਾਈ ਹੋ ਰਹੀ ਹੈ, 72 ਘੰਟਿਆਂ ਦੇ ਵਿੱਚ ਸਪਰੇਅ ਕਰ ਰਹੇ ਹਾਂ Awkira.
ਹੂੰ ਹੂੰ ਹੂੰ
Awkira ਜੋ ਹੈ ਆਪਣਾ Awkira ਵਾਲਾ ਸਾਲਟ ਤੁਹਾਨੂੰ 1300 ਰੁਪਏ 90 ਰੁਪਏ ਦੇ ਦਾਂਗੇ, 1390 ਰੁਪਏ,
1390 ਤੋਂ ਅਕੀਰਾ ਸਟਾਰਟ ਹੈ ਜੀ, ਪੱਕਾ ਬਿੱਲ।
ਪੱਕਾ ਬਿੱਲ।
ਤੇ ਬਾਕੀ ਜਿਹੜੀ ਆ ਅਕੀਰਾ PI ਦੀ, ਇਹਦਾ ਵੀ ਤੁਹਾਨੂੰ ਆਪਾਂ ਗਰੰਟੀ ਲੈਂਦੇ ਆ ਵੀ ਘੱਟੋ ਘੱਟ 250, 300, 200 ਰੁਪਏ ਦਾ ਫਾਇਦਾ ਤੁਹਾਡਾ ਹੋ ਜੂ ਇਹ, ਹਾਂ, ਮਾਰਕੀਟ ਨਾਲੋਂ ਇਸ ਕੈਸ਼ ਕਾਊਂਟਰ ਤੇ ਜੇ ਆਉਂਗੇ।
ਬਾਜ਼ਾਰ ਨਾਲੋਂ, ਮਾਰਕੀਟ ਨਾਲੋਂ।
ਤੇ ਬਾਕੀ ਕੈਸ਼ ਕਾਊਂਟਰਾਂ ਨਾਲੋਂ ਵੀ ਇਹ ਅਕੀਰਾ ਦਾ ਰੇਟ ਦਾ ਬਹੁਤ ਫਰਕ ਹੈ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਤਾਂ ਘੁੰਮਦੇ ਰਹਿੰਦੇ ਆ, ਸਾਰੇ ਕਿਤੇ ਰੇਟ ਦਾ ਪਤਾ ਕੀਤਾ, ਤੇ ਇਹਨਾਂ ਦਾ ਰੇਟ ਹੈ ਜਿਹੜਾ ਅਕੀਰਾ ਦਾ ਉਹ ਸਭ ਤੋਂ ਡਾਊਨ ਹੈ। ਕੱਲੀ ਅਕੀਰਾ ਦਾ ਨਹੀਂ ਹੈਗਾ। ਤੇ ਹੋਰ ਵੀ ਬਾਈ ਦੱਸੋ ਕਾਹਦੇ ਕਾਹਦੇ।
ਹੁਣ ਚੱਲਣੀ ਹੈ ਕਣਕ ਤੇ ਪੈਂਡੀ। ਪੈਂਡੀ ਦਾ ਰੇਟ ਆਪਣਾ 315 ਰੁਪਏ ਤੋਂ ਸਟਾਰਟ ਹੈ।
ਹਾਂਜੀ
ਟੌਪਕ ਚੱਲਣੀ ਹੈ, ਟੌਪਕ ਦਾ ਰੇਟ 140 ਰੁਪਏ ਤੋਂ ਸਟਾਰਟ ਹੈ। ਫਿਰ ਚੱਲਣੀ ਹੈ ਆਪਣੀ 240 58%, 250 ਰੁਪਏ ਲੀਟਰ ਤੋਂ ਸਟਾਰਟ ਹੈ ਤੇ
ਜੀ। ਤੇ ਜਿਵੇਂ ਤੱਤ ਆ ਗਿਆ ਬਾਈ, ਮੈਗਨੀਜ਼ ਦੀ ਸਪਰੇਅ ਵੀ ਕਰਨੀ ਹੈ ਵੀ ਪੀਲੀ ਵਗੈਰਾ ਨਾ ਪਵੇ ਜਾਂ ਵਧੀਆ ਗਰੋਥ ਦੇ ਲਈ, ਕਿਉਂਕਿ ਇਹ ਅਸਲੀ ਤੱਤ ਆ ਗਏ ਮੈਗਨੀਜ਼ ਵਰਗੇ, ਇਹਨਾਂ ਦਾ ਕੀ ਰੇਟ ਹੈ?
55 ਰੁਪਏ ਕਿਲੋ ਤੋਂ ਆਪਣਾ ਸਟਾਰਟ ਹੈ ਜੀ।
ਜਿਹੜੀ ਓਰੀਜਨਲ ਮੈਗਨੀਜ਼, ਠੀਕ, ਉਹ ਵਧੀਆ ਗਰੰਟੀ ਹੋਊ ਉਹਦੀ, ਕੰਮ ਕਰੂਗੀ ਪੂਰਾ?
ਹਾਂਜੀ ਹਾਂਜੀ, 55 ਰੁਪਏ ਕਿਲੋ ਤੋਂ। ਹਾਂਜੀ ਹਾਂਜੀ, ਬਿੱਲ ਪੱਕਾ ਕੰਮ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਵੀ ਇੱਕ ਇੱਕ ਪ੍ਰੋਡਕਟ ਦਾ ਜਿਹੜਾ ਆਪਾਂ ਰੇਟ ਦੇ ਰਹੇ ਹਾਂ ਵੀ ਉਹਦੀ ਗਰੰਟੀ ਵੀ ਹੋਣੀ ਚਾਹੀਦੀ।
ਉਹਦੀ ਗਾਰੰਟੀ ਉਹ ਸਭ ਤੋਂ ਵੱਡੀ ਗੱਲ, ਸਾਡੇ ਕੋਲ ਕਾਊਂਟਰ 'ਤੇ ਤੁਹਾਨੂੰ ਕੁਆਲਿਟੀ ਮਿਲੂਗੀ। ਜਿਹੜੀ ਚੀਜ਼ ਅਸੀਂ ਕਹਾਂਗੇ ਉਹ ਤੁਹਾਨੂੰ ਦੇਵਾਂਗੇ, ਹੋਊਗੀ।
ਹੋਊਗੀ, ਹੋਊਗੀ ਜੀ।
ਠੀਕ ਹੈ ਨਾ ਗੱਲ? 240 ਹੋ ਗਈ, ਸਨਕੋਰ ਹੋ ਗਈ 950 ਰੁਪਏ ਕਿਲੋ ਤੋਂ ਸਟਾਰਟ, ਪੈਂਡੀ ਹੋ ਗਈ ਆਪਣੀ, ਟੋਪਿਕ ਹੋ ਗਈ, ਐਲ ਗ੍ਰਿਪ ਛੋਟੀ ਬਿਨਾਂ ਸਟਿੱਕਰ ਤੋਂ ਤੁਹਾਨੂੰ 16 ਰੁਪਏ 'ਚ ਦੇ ਦਾਂਗੇ।
ਠੀਕ ਹੈ।
ਤੇ ਐਲ ਗ੍ਰਿਪ ਮੈਂ ਕਿਹਾ ਜੀ ਬੈਠੇ ਹਾਂ, ਗਾਰੰਟੀ ਸਾਡੀ ਫੁੱਲ ਗਾਰੰਟੀ ਇਸ ਗੱਲ ਦੀ, ਇਹ ਗੱਲ ਤੁਸੀਂ ਕਹੋ ਹੀ ਨਾ।
ਕੰਮ ਕਰੂਗੀ ਉਹ? ਠੀਕ ਹੈ।
ਠੀਕ ਹੈ ਨਾ? ਤੇ 16 ਰੁਪਏ ਤੋਂ ਤੁਹਾਡੀ ਛੋਟੀ ਐਲ ਗ੍ਰਿਪ, ਵੱਡੀ ਐਲ ਗ੍ਰਿਪ ਵਿਦ ਸਟਿੱਕਰ ਵਾਲੀ 30 ਰੁਪਏ 'ਚ ਦੇ ਦਾਂਗੇ।
ਜੀ। ਠੀਕ ਹੈ, 30 ਰੁਪਏ ਚ ਕੁੱਲ ਹੀ ਜੀ।
ਹਾਂ, 30 ਰੁਪਏ 'ਚ ਦੇ, ਹਾਂਜੀ, ਕੁੱਲ 30 ਰੁਪਏ 'ਚ।
ਕਿਆ ਬਾਤ ਹੈ। ਰੇਟ ਤੁਸੀਂ ਵੀਰੋ ਨੋਟ ਕਰ ਲਿਓ। ਇਸ ਤੋਂ ਬਿਨਾਂ ਜਿਵੇਂ ਜੇ ਗੱਲ ਕਰੀਏ ਆਲੂ ਵਾਲੇ ਪ੍ਰੋਡਕਟਾਂ ਦੀ, ਉਹ ਕਿਹੜੇ ਕਿਹੜੇ ਆਪਣੇ ਕੋਲੇ?
ਆਲੂ ਵਾਲੇ ਪ੍ਰੋਡਕਟ ਦੇਖੋ ਜੀ, ਜਿਵੇਂ ਸਟਾਰਟਿੰਗ ਕੋਈ M45 ਤੋਂ ਸਟਾਰਟ ਕਰ ਲੈਂਦਾ ਜੀ। ਫੰਗੀਸਾਈਡ ਪਹਿਲਾ ਪ੍ਰੋਡਕਟ M45, ਇਹ ਤੁਹਾਨੂੰ 280 ਰੁਪਏ ਕਿਲੋ ਤੋਂ ਸਟਾਰਟ ਕਰ ਦਾਂਗੇ ਜੀ, ਸਿਰਫ 280 ਰੁਪਏ ਕਿਲੋ ਤੋਂ M45।
ਠੀਕ ਹੈ।
ਠੀਕ ਹੈ ਜੀ। ਫਿਰ ਆਪਣੇ 1263 ਆ ਗਈ ਜੀ, 300 ਰੁਪਏ ਕਿਲੋ ਤੋਂ ਸਟਾਰਟ ਦੇ ਦਾਂਗੇ ਜੀ ਸਿਰਫ।
ਠੀਕ ਹੈ, ਆਲੂ।
ਹਾਂਜੀ, ਪੱਕਾ ਬਿੱਲ ਦੇਵਾਂਗੇ ਜੀ, ਕੰਮ ਦੀ ਗਾਰੰਟੀ ਹੋਊਗੀ, ਓਰੀਜਨਲ ਦੀ ਗਾਰੰਟੀ ਹੋਊਗੀ ਜੀ।
ਠੀਕ।
ਠੀਕ ਹੈ ਨਾ? ਟਾਟਾ ਦੀ ਤਾਕਤ ਹੋਊਗੀ ਜੀ, ਇਹ ਤੁਹਾਨੂੰ ਦੇ ਦਾਂਗੇ ਪੜਤੇ ਸਰ। ਠੀਕ ਹੈ। ਤੇ ਉਦੋਂ ਐਂਟਰਾਕੋਲ ਹੋ ਗਈ, ਰੀਡੋਮਿਲ ਹੋ ਗਈ ਸਿੰਜੈਂਟਾ ਦੀ। ਠੀਕ ਹੈ ਨਾ?
ਵੀ ਅਵਤਾਰ ਵਗੈਰਾ ਸਾਰਾ ਕੁਝ।
ਫਿਰ ਅਵਤਾਰ ਹੋ ਗਈ ਇੰਡੋਫਿਲ ਦੀ, ਕਰਜਟ ਹੋ ਗਈ ਨਾਗਰਜੁਨਾ ਦੀ। ਇਹ ਪ੍ਰੋਡਕਟ ਸਾਰੇ ਤੁਹਾਨੂੰ ਅਵੇਲੇਬਲ ਆ।
A to Z product available. ਆਲੂਆਂ ਤੇ ਜਿਹੜੀ ਸਭ ਤੋਂ ਵੱਡੀ ਮਾਰ ਪੈਂਦੀ ਆ ਸਿਆਲ ਦੇ ਵਿੱਚ, ਕੋਰੇ ਦੀ ਮਾਰ। ਕੋਰੇ ਹੇਠ ਜਿਹੜਾ ਆਲੂ ਆ ਗਿਆ ਉਹ ਕਾਮਯਾਬ ਨਹੀਂ ਹੁੰਦਾ। ਤੇ ਕੋਰੇ ਤੋਂ ਕਿਸ ਤਰ੍ਹਾਂ ਕਿਹੜੀ ਦਵਾਈ ਵਰਤਣੀ ਆ, ਉਹਦੇ ਬਾਰੇ ਵੀ ਤੁਹਾਨੂੰ ਅੱਜ ਦੱਸਦੇ ਆ।
ਸਭ ਤੋਂ ਵੱਡੀ ਗੱਲ ਹੈ ਜੀ, ਇਹ ਦਵਾਈ ਹੈ ਡਰੈਕੋ ਸੁਮਿਟੋਮੋ ਜਾਪਾਨ ਦੀ, ਵਰਲਡ ਕਲਾਸ ਜਾਪਾਨੀ ਕੰਪਨੀ ਤੋਂ ਇਹ ਮੈਨੂਫੈਕਚਰਿੰਗ ਹੈ।
ਠੀਕ ਹੈ, ਜੈਪਨੀਜ਼।
ਠੀਕ ਹੈ। ਸਭ ਤੋਂ ਵੱਡੀ ਗੱਲ ਇਹ ਸਿਸਟੈਮਿਕ ਹੈ ਜੀ ਇਹ।
ਠੀਕ ਹੈ।
ਹਾਂਜੀ ਹਾਂ, ਲੇਟ ਬਲਾਈਟ ਵਾਸਤੇ ਹੈ ਜੀ ਇਹ, ਇਹਦੇ ਨਾਲ ਮਤਲਬ ਫਲਾਈਟ ਨਹੀਂ ਪੈਂਦੀ।
ਸਿਸਟੈਮਿਕ ਦਾ ਮਤਲਬ ਕੀ ਹੁੰਦਾ? ਇੱਕ ਹੁੰਦਾ ਸਿਸਟੈਮਿਕ, ਇੱਕ ਹੁੰਦਾ ਕੰਟੈਕਟ ਫੰਗੀਸਾਈਡ। ਕੰਟੈਕਟ ਕੀ ਆ? ਜਦੋਂ ਉੱਲੀ ਨੇ ਉਹਦੇ ਕੰਟੈਕਟ ਵਿੱਚ ਆਉਣਾ, ਉਹਨੇ ਉਦੋਂ ਖਤਮ ਕਰਨਾ। ਤੇ ਸਿਸਟੈਮਿਕ ਦੇ ਵਿੱਚ ਇਹਨੇ ਸਿਸਟਮ ਦੇ ਵਿੱਚ ਰਚ ਜਾਣਾ ਪੌਦੇ ਦੇ, ਵੀ ਇਹ ਉੱਲੀ ਨੂੰ ਆਉਣ ਹੀ ਨਹੀਂ ਦਿੰਦਾ। ਇਸ ਤਰ੍ਹਾਂ ਹੀ ਹੈ।
ਸਭ ਤੋਂ ਇੱਕ ਬਿਲਕੁਲ ਸਹੀ ਹੈ ਜੀ। ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੇ ਟੈਕਨੀਕਲ ਕਿਸੇ ਕੰਪਨੀ ਕੋਲ ਨਹੀਂ, ਸਿਰਫ ਸੁਮਿਟੋਮੋ ਜਾਪਾਨ ਕੋਲ ਹੀ ਹੈ ਇਹ ਕੰਪਨੀ।
ਠੀਕ ਹੈ, ਇਹ ਇੰਪੋਰਟਡ ਹੈ ਜਾਪਾਨ ਤੋਂ।
ਇਹ ਇੰਪੋਰਟਡ ਹੈ, ਜਾਪਾਨੀ ਹੈ, ਰਿਜ਼ਲਟ ਦੀ ਫੁੱਲ ਗਾਰੰਟੀ ਹੈ ਜੀ।
ਠੀਕ, ਇਹ ਇੰਪੋਰਟਡ ਹੈ, ਇਹ ਬਾਹਰ ਹੀ ਕਿਤੇ ਬਣਦੀ ਆ, ਇਹ ਇੱਥੇ ਕਿਤੇ ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਤੇ ਨਹੀਂ ਬਣਦੀ।
ਇੰਪੋਰਟਡ ਦਵਾਈ ਆ ਤੇ ਇਹ ਟੈਕਨੀਕਲ ਕਿਸੇ ਹੋਰ ਦੇ ਵਿੱਚ ਨਹੀਂ ਮਿਲਣਾ।
ਜਿੱਥੇ ਪੈ ਗਈ ਜੀ, ਜ਼ਿਮੀਂਦਾਰ ਖੁਦ ਕਹੂਗਾ ਵੀ ਹਾਂ ਵੀ ਸਾਨੂੰ ਰਿਜ਼ਲਟ ਮਿਲਿਆ।
ਗਰੰਟੀ ਆ ਜੀ ਕੋਰੇ ਤੋਂ ਜਿਹੜਾ ਲੀਫ ਬਲਾਈਟ ਵੀ ਆਊਗਾ ਨਹੀਂ ਇਹਦੇ ਵਿੱਚ?
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਆਹ ਦੇਖੋ ਨਾ ਜੀ, ਇਹ ਫਸਟ ਸਟੈਪ ਹੈ ਜੀ। ਦੇਖੋ ਬਲੈਕ ਹੋ ਰਿਹਾ, ਫਿਰ ਹੌਲੀ ਹੌਲੀ ਯੈਲੋ ਯੈਲੋ ਹੁੰਦਾ ਹੁੰਦਾ, ਮਤਲਬ ਇਹ ਪ੍ਰੋਬਲਮ ਸਟਾਰਟਿੰਗ ਤੋਂ ਇਹ ਪ੍ਰੋਬਲਮ ਹੁੰਦੀ ਹੈ।
ਠੀਕ ਹੈ। ਇਹ ਕਿੰਨੇ ਦਿਨਾਂ ਤੇ ਕਰਨੀ ਆ?
ਇਹ 40 ਤੋਂ 45 ਦਿਨਾਂ ਦਾ ਜਦੋਂ ਆਲੂ ਹੋ ਜੇ, ਉਦੋਂ ਇਹਦੀ ਸਪਰੇਅ ਹੁੰਦੀ ਹੈ।
ਕਿੰਨੀ ਡੋਜ਼ ਪੈਣੀ ਆ?
ਡੋਜ਼ ਇਹਦੀ 200 ml ਪਰ ਏਕੜ।
200 ml ਪਰ ਏਕੜ, 40 ਤੋਂ 45 ਦਿਨ ਦਾ ਹੋ ਜੇ ਜਦੋਂ ਇਹ ਕਰ ਦੋ, ਤੇ ਇਸ ਚੀਜ਼ ਦੀ ਜ਼ਿੰਮੇਵਾਰੀ ਰਹੂਗੀ ਵੀ ਕੋਰੇ ਤੋਂ ਇਹ ਬਚਾਅ ਕਰੂਗੀ ਆਲੂਆਂ ਦਾ।
ਪਰ ਏਕੜ। ਬਿਲਕੁਲ ਜੀ, ਬਿਲਕੁਲ, ਸਭ ਤੋਂ ਐਕਸੀਲੈਂਟ ਰਿਜ਼ਲਟ ਹੈ ਜੀ ਇਹਦਾ। ਹਾਂਜੀ ਹਾਂਜੀ ਹਾਂਜੀ।
ਤੇ ਆਲੂ ਲਈ ਇਸ ਤੋਂ ਬਿਨਾਂ ਜਿਹੜਾ ਹੋਰ ਆਪਾਂ ਕੀ ਕੀ ਕਰ ਸਕਦੇ ਹਾਂ ਆਲੂ ਦੀ ਫਸਲ ਦਾ ਚੰਗਾ ਝਾੜ ਲੈਣ ਲਈ?
ਚੰਗਾ ਝਾੜ ਲਈ ਜੀ ਬਹੁਤ ਪ੍ਰੋਡਕਟ ਨੇ ਸਾਡੇ ਕੋਲੇ। ਹੋਸ਼ੀ ਹੈ ਇਹਨਾਂ ਦੀ, ਸੁਮਿਟੋਮੋ ਦੀ ਅਲਟਰਾ ਹੋਸ਼ੀ ਹੈ, ਜਿਬਰੈਲਿਕ ਐਸਿਡ ਹੈ ਤੇ ਬਾਕੀ ਗਰੋਥ ਪ੍ਰਮੋਟਰ ਪ੍ਰੋਡਕਟ ਸਾਡੇ ਕੋਲ ਕਾਫੀ ਨੇ।
ਠੀਕ ਹੈ। ਠੀਕ ਹੈ।
ਬੰਦਾ ਇੱਕ ਵਾਰੀ ਸਾਡੇ ਨਾਲ ਜਦੋਂ ਜੁੜੂਗਾ, ਮਿਲੂਗਾ, ਉਹਨੂੰ ਸਮਝਾਇਆ ਜਾਊਗਾ, ਦੱਸਿਆ ਜਾਊਗਾ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ। ਬਾਕੀ ਇਸ ਤੋਂ
ਬਾਕੀ ਫੰਗੀਸਾਈਡ ਪ੍ਰੋਡਕਟ ਸਾਡੇ ਕੋਲ ਸਾਰੇ ਆਲ ਫੰਗੀਸਾਈਡ ਅਵੇਲੇਬਲ ਨੇ, ਠੀਕ ਹੈ ਨਾ, ਪੱਕਾ ਬਿੱਲ ਹੈ ਸਾਡਾ।
ਤੇ ਜਿਵੇਂ ਮੱਕੀ ਤੇ ਮੂੰਗੀ ਹੇਠ ਰਕਬਾ ਬਹੁਤ ਸੀ, ਵੀ ਲੇਟ ਵੈਰਾਈਟੀਆਂ ਹੈਗੀਆਂ ਨੇ ਆਪਣੇ ਕੋਲੇ ਕਣਕ ਦੀਆਂ?
ਕਣਕ ਦੀ ਲੇਟ ਵੈਰਾਈਟੀ ਜੀ 4357 ਨੀਵ ਸੀਡ ਦੀ ਜੀ, ਠੀਕ ਹੈ, ਤੇ ਇੱਕ ਸ਼੍ਰੀ ਰਾਮ ਬਾਇਓਸਾਈਡ ਦੀ 2001 ਵੈਰਾਈਟੀ ਹੈ, ਜਿਹਦਾ ਆਪਣਾ 65 80 64 80 ਨਰਮਾ ਆਉਂਦਾ ਜੀ, ਤੇ ਪੱਕਾ ਬਿੱਲ ਦੇਵਾਂਗੇ, ਐਕਸਲੈਂਟ ਵੈਰਾਈਟੀ ਹੈ।
ਠੀਕ ਹੈ। ਠੀਕ ਹੈ। ਤੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਇਸ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ ਜੀ?
ਹਾਂਜੀ, ਆਪਣਾ 1988 ਦਾ ਕਾਊਂਟਰ ਹੈ ਜੀ, ਆਪਣਾ 1988 ਦਾ ਕਾਊਂਟਰ ਹੈ। 88।
1988 ਦਾ ਕਾਊਂਟਰ ਹੈ, 1988 ਦੇ ਬੈਠੇ ਨੇ ਵੀਰੋ, ਲਗਭਗ 37 37 ਸਾਲ ਹੋ ਗਏ ਵੀ ਉਦੋਂ ਦੇ ਸਟੇਬਲ ਕੰਮ ਕਰ ਰਹੇ ਆ ਇੱਕੋ ਮਾਰਕੀਟ ਦੇ ਵਿੱਚ, ਇੱਕੋ ਫੀਲਡ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸਭ ਤੋਂ ਵੱਡੀ ਗੱਲ ਤੁਹਾਨੂੰ ਇੱਥੇ ਕੁਆਲਿਟੀ ਮਿਲਣੀ ਹੈ ਜੀ, ਠੀਕ ਹੈ ਨਾ, ਜੋ ਗੱਲ ਕਹਿਤੀ ਉਹ ਪੂਰੀ ਉਤਰਾਂਗੇ ਇਸ ਗੱਲ।
ਤੇ ਠੀਕ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਇੱਥੇ ਬ੍ਰਾਂਡ ਮਿਲੂਗਾ ਤੇ ਬ੍ਰਾਂਡ ਦਾ ਰੇਟ ਮਿਲੂਗਾ। ਕੈਸ਼ ਕਾਊਂਟਰਾਂ ਦੇ ਵਿੱਚ ਬਹੁਤ ਖਾਸ ਇੱਕ ਯੂਨੀਕ ਜਿਹੜੀ ਚੀਜ਼ ਹੈ ਇਹ ਲੈ ਕੇ ਆਏ ਨੇ। ਤੇ ਇਸ ਤੋਂ ਬਿਨਾਂ ਆਪਣੇ ਕੋਲੇ ਨਵੀਆਂ ਵੈਰਾਈਟੀਆਂ ਤਾਂ ਹੈਗੀਆਂ ਨੇ ਜੀ ਕਣਕ ਦੀਆਂ, ਆਲੂ ਵਾਲਾ ਸਾਰਾ ਪ੍ਰੋਡਕਟ ਹੋ ਗਿਆ, ਤੇ ਕਣਕ ਤੇ ਜਿਹੜੀਆਂ ਅੱਗੇ ਸਪਰੇਹਾਂ ਹੋਣੀਆਂ ਨੇ।
ਕਣਕ ਦੇ ਸਪਰੇਹਾਂ ਜਿਵੇਂ ਜੀ ਪਹਿਲੀ ਸਪਰੇਅ ਕਹਿ ਲਓ ਆਪਾਂ ਕਣਕ ਦੀ ਸੀਡ ਦੀ ਸਿਉਂ ਤੇ ਪਹਿਲਾਂ ਪੈਂਡੀ ਕਰਦੇ ਆ, ਪੈਂਡੀ ਹੋ ਗਈ, ਕੋਈ ਸਿੰਗਲ ਪੈਂਡੀ ਕਰ ਰਿਹਾ, ਲੀਟਰ ਕਰ ਰਿਹਾ, ਕੋਈ Awkira ਨਾਲ ਕਰ ਰਿਹਾ।
ਹੂੰ ਹੂੰ ਪੈਂਡੀ ਵਗੈਰਾ। ਹੂੰ ਹੂੰ
Awkira ਦਾ ਰੇਟ ਅਸੀਂ ਦੱਸਿਆ 1390 ਰੁਪਏ ਤੋਂ ਸਟਾਰਟ ਹੈ, ਠੀਕ ਹੈ।
ਠੀਕ ਹੈ। ਤੇ ਓਰੀਜਨਲ?
ਓਰੀਜਨਲ ਦਾ ਵੀ ਤੁਹਾਨੂੰ ਬਾਜ਼ਾਰ ਨਾਲੋਂ ਕਾਫੀ ਅੰਤਰ ਮਿਲੂਗਾ।
ਹੂੰ
ਅਸੀਂ ਰੇਟ ਨਹੀਂ ਦੱਸ ਸਕਦੇ, ਸਾਨੂੰ ਫੋਨ ਤੇ ਕੰਟੈਕਟ ਕਰੋ ਜੀ ਸਾਡੇ ਨਾਲ, ਠੀਕ ਹੈ, ਪਾਵਾਂਗੇ ਜੀ ਉਸ
ਹੂੰ ਫੋਨ ਤੇ ਵੀ ਆਪਾਂ 250-300 ਦਾ ਫਰਕ ਪਾ ਦਾਂਗੇ, ਪਾਵਾਂਗੇ। ਤੇ ਹਰੇਕ ਪ੍ਰੋਡਕਟ ਦਾ ਬਿੱਲ ਮਿਲੂਗਾ ਪੱਕਾ?
ਪੱਕਾ ਬਿੱਲ ਜ਼ਰੂਰ ਜੀ, ਪੱਕਾ 101% ਜੀ
ਤੇ ਇਸ ਦਵਾਈ ਦੀ ਵੀਰੋ ਕੰਪਨੀ ਇੰਨੀ ਕੁ ਗਾਰੰਟੀ ਲੈਂਦੀ ਹੈ ਵੀ ਜਦੋਂ ਕਰਤੀ ਤਾਂ 48 ਘੰਟਿਆਂ ਦੇ ਵਿੱਚ ਵਿੱਚ ਰਿਜ਼ਲਟ ਮਿਲੂਗਾ ਜੀ।
ਪੱਕਾ ਮਿਲੂਗਾ ਜੀ। ਜ਼ਿਮੀਂਦਾਰ ਖੁਦ ਕਹੂਗਾ ਵੀ ਸਾਨੂੰ ਪਤਾ ਲੱਗਿਆ ਸਪਰੇਅ ਕੀਤੀ ਦਾ।
ਠੀਕ ਹੈ।
ਹਾਂਜੀ,
ਤੇ ਡਰੇਕੋ ਇਸ ਵਾਰ ਪਹਿਲੀ ਵਾਰ ਹੈ ਜੀ ਇਹ ਮਾਰਕੀਟ 'ਚ?
ਬਿਲਕੁਲ ਪਹਿਲੀ ਵਾਰ ਹੈ ਜੀ।
ਪਹਿਲੀ ਵਾਰ ਹੈ ਮਾਰਕੀਟ ਦੇ ਵਿੱਚ, ਤੇ ਜ਼ਰੂਰ ਵਰਤੋ, ਥੋੜੀ ਵਰਤੋ ਤੇ ਵਰਤ ਕੇ ਦੱਸਿਓ ਜ਼ਰੂਰ ਵੀ ਹਾਂ ਬਾਕੀ ਰਿਜ਼ਲਟ ਮਿਲੇ ਨੇ।
ਕਿਸਾਨ ਭਰਾਵੋ, ਸਾਡੀ ਦੁਕਾਨ ਤੇ ਤੁਹਾਨੂੰ ਬ੍ਰਾਂਡਡ ਹੀ ਕੰਪਨੀਆਂ ਦੇ ਸਮਾਨ ਮਿਲਣਗੇ, ਜਿਸ ਤਰ੍ਹਾਂ ਸੁਮੀਟੋਮੋ ਦੇ ਹਰ ਪ੍ਰੋਡਕਟ ਤੁਹਾਨੂੰ ਮਿਲਣਗੇ, ਫਿਰ ਤੁਹਾਨੂੰ ਨਾਗਰਜੂਨਾ ਦੇ ਹਰ ਪ੍ਰੋਡਕਟ ਮਿਲਣਗੇ, IPL ਦੇ ਪ੍ਰੋਡਕਟ ਮਿਲਣਗੇ, ਸਿੰਜੈਂਟਾ ਦੇ ਮਿਲਣਗੇ, ਵਾਇਰ ਦੇ ਮਿਲਣਗੇ, ਸਾਰੀਆਂ ਸਟੈਂਡਰਡ ਦੀਆਂ ਕੰਪਨੀਆਂ ਦੇ ਬ੍ਰਾਂਡ ਮਿਲਣਗੇ। ਕਿਉਂਕਿ ਸਾਡੀ ਜਿਹੜੀ ਦੁਕਾਨਦਾਰੀ ਹੈ ਕੁਆਲਿਟੀ ਦੀ ਦੁਕਾਨਦਾਰੀ ਹੈ, ਅਸੀਂ ਕੁਆਲਿਟੀ ਤੋਂ ਵਿਮੁਖ ਨਹੀਂ ਹੋ ਸਕਦੇ।
ਸਾਡਾ ਮਿਸ਼ਨ ਇੱਕੋ ਹੀ ਹੈ ਵੀ ਕਸਟਮਰ ਦੀ ਸੈਟਿਸਫੈਕਸ਼ਨ ਜਿਹੜੀ ਹੈ ਉਹ ਸਾਡਾ ਮਾਟੋ ਹੈ। ਜੇ ਕਸਟਮਰ ਦੀ ਸੈਟਿਸਫੈਕਸ਼ਨ ਹੈ ਤਾਂ ਸਾਰਾ ਕੁਝ ਹੈ। ਸਾਨੂੰ ਤਾਂ ਕਸਟਮਰ ਆ ਕੇ ਇਹ ਗੱਲ ਕਹੇ ਵੀ ਸੇਠ ਜੀ, ਸੋਥੋਂ ਅਸੀਂ ਕਣਕ ਦਾ ਬੀਜ ਲਿਆ ਸੀ, ਸੋਥੋਂ ਅਸੀਂ ਦਵਾਈ ਲਈ ਸੀ, ਸਾਡਾ ਝਾੜ ਪੂਰਾ ਨਿਕਲਿਆ, ਤੁਹਾਡੀ ਦਵਾਈ ਨੇ ਸਾਡਾ ਪੂਰਾ ਕੰਮ ਕੀਤਾ, ਤਾਂ ਕਿ ਸਾਡਾ ਮਨ ਖੁਸ਼ ਹੁੰਦਾ ਉਸ ਗੱਲ ਦੇ ਨਾਲ।
ਤਾਂਹੀਓ ਕਸਟਮਰ ਆਊਗਾ।
ਤੋਂ ਸੋ ਬੇਨਤੀ ਹੈ ਕਿ ਸਾਡੀ ਦੁਕਾਨ 'ਤੇ ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਫੋਨ ਕਰੋ, ਤੁਹਾਨੂੰ ਹਰ ਚੀਜ਼ ਕੁਆਲਿਟੀ ਮਿਲੂ।
ਬਸ ਇੱਕ ਇਹੀ ਬੇਨਤੀ, ਕੋਈ ਵੀ ਤੁਸੀਂ ਦਵਾਈ, ਸਪਰੇਅ ਜਾਂ ਕਣਕ ਦਾ ਬੀਜ ਜਾਂ ਕਣਕ ਦੀ ਕੋਈ ਵੀ ਦਵਾਈ, ਆਲੂਆਂ ਦੀ ਕੋਈ ਵੀ ਦਵਾਈ ਬਾਜ਼ਾਰ ਦੇ ਵਿੱਚ ਖਰੀਦਦੇ ਹੋ ਤਾਂ ਪਹਿਲਾਂ ਮੈਨੂੰ ਕਾਲ ਕਰੋ, ਮੇਰੇ ਨਾਲ ਕੰਟੈਕਟ ਕਰੋ, ਮੇਰੇ ਤੋਂ ਰੇਟ ਪੁੱਛੋ, ਜਿਹੜਾ ਕਿ ਤੁਹਾਡਾ ਵੱਧ ਤੋਂ ਵੱਧ ਅਸੀਂ ਫਾਇਦਾ ਕਰੀਏ। ਸਾਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ।
ਵੀ ਇੱਕ ਵਾਰੀ ਕੋਈ ਵੀ ਪ੍ਰੋਡਕਟ ਕੁਛ ਵੀ ਲੈਣਾ ਤੁਸੀਂ, ਇੱਕ ਵਾਰੀ ਲੈਣ ਤੋਂ ਪਹਿਲਾਂ ਆਹ ਨੰਬਰਾਂ 'ਤੇ ਫੋਨ ਕਰ ਲਓ, ਤੁਹਾਡਾ ਫਾਇਦਾ ਜ਼ਰੂਰ ਹੋਊਗਾ। ਫੋਨ ਕਰਕੇ ਇੱਕ ਵਾਰੀ ਰੇਟ ਦਾ ਪਤਾ ਕਰ ਲਓ, ਜੇ ਨਾ ਫਾਇਦਾ ਲੱਗਿਆ ਤਾਂ ਤੁਸੀਂ ਲਈ ਸਕਦੇ ਹੋ ਕਿਤੋਂ, ਨਹੀਂ 100% ਤਾਂ ਤੁਹਾਡਾ ਫਾਇਦਾ ਹੋਊਗਾ ਹੀ ਹੋਊਗਾ। ਜਦੋਂ ਤੁਸੀਂ ਇੱਕ ਵਾਰੀ ਕਾਲ ਕਰ ਲਈ, ਤੁਸੀਂ ਹੋਰ ਕਿਤੇ ਜਾਣਾ ਹੀ ਨਹੀਂ।
ਬਿੱਲ ਪੱਕਾ ਮਿਲੂ ਹਰ ਦਵਾਈ ਦਾ, ਸਭ ਤੋਂ ਪਹਿਲੀ ਗੱਲ ਜਿਹੜੀ ਹੈ।
ਜੀ। ਤੇ ਵੱਡੀ ਗੱਲ ਕਰੀਏ ਆਪਾਂ ਐਡਰੈਸ ਦੀ ਗੱਲ ਕਰ ਲਈਏ ਵੀ ਆਪਣਾ ਪੈ ਕਿੱਥੇ ਜੇ ਜਾਂਦਾ, ਕਿਹੜਾ ਸ਼ਹਿਰ ਹੈ?
ਆਪਣਾ ਸ਼ਹਿਰ ਤਪਾ ਮੰਡੀ ਜੀ, District Barnala, Tajo road, near main bus stand.
ਜੀ। ਹੂੰ ਹੂੰ
Bathinda Barnala highway ਤੋਂ ਤਾਜੋ ਰੋਡ ਨੂੰ ਆਉਂਦੇ ਹਾਂ ਤਾਂ 150 ਮੀਟਰ 'ਤੇ ਆਪਣੀ ਸ਼ੋਪ ਹੈ।
ਕਿਸਾਨ ਬੀਜ ਭੰਡਾਰ ਹੈ। ਜਦੋਂ ਤੁਸੀਂ ਬਰਨਾਲਾ ਵਾਲੀ ਸਾਈਡ ਤੋਂ ਆਉਣਾ ਤਾਂ ਖੱਬੇ ਪਾਸੇ ਨੂੰ ਜਿਹੜਾ ਪਹਿਲਾ ਪੁਲ ਹੈ, ਪਹਿਲਾ ਪੁਲ ਚੜ੍ਹਨਾ ਨਹੀਂ ਹੈਗਾ, ਉਸ ਤੋਂ ਨਾਲ ਹੀ ਰੋਡ ਨਿਕਲਦਾ ਉੱਥੋਂ। ਜੇ ਚੰਡੀਗੜ੍ਹ ਵਾਲੀ ਸਾਈਡ ਤੋਂ ਆਉਣਾ ਤਾਂ ਰਾਈਟ ਸਾਈਡ, ਸੱਜੇ ਪਾਸੇ। ਤੇ ਤੁਸੀਂ ਕਦੋਂ ਵੀ ਜੇ ਤੁਸੀਂ ਨਹੀਂ ਵੀ ਕੁਛ ਲੈਣਾ, ਰੋਡ ਤੋਂ ਲੰਘ ਰਹੇ ਹੋ ਤਾਂ ਇੱਕ ਵਾਰੀ ਆਹ ਦੁਕਾਨ 'ਤੇ ਆ ਕੇ ਵਿਜ਼ਿਟ ਕਰ ਜਾਓ, ਤੁਹਾਨੂੰ ਇੱਥੇ ਆ ਕੇ ਪਤਾ ਲੱਗ ਜੂਗਾ ਵੀ ਕਿੰਨੀ ਕੁ ਕੁਆਲਿਟੀ ਆ, ਕਿੰਨਾ ਕੁ ਬ੍ਰਾਂਡ ਹੈ, ਕਿੰਨਾ ਕੁ ਇਹ ਮਾਲ ਚੰਗਾ ਰੱਖਦੇ ਨੇ, ਤਾਂ ਕਿ ਆਪਣਾ ਭਰੋਸਾ ਇਹਨਾਂ 'ਤੇ ਬਣ ਸਕੇ। ਵੀ ਵੱਡੀ ਗੱਲ ਕੀ ਆ, ਆਪਣਾ ਫਾਇਦਾ ਹੋ ਜੇ, ਕਿਉਂਕਿ ਇੱਥੇ ਕੁਆਲਿਟੀ ਮਿਲਦੀ ਹੈ, ਜਿਹੜੀ ਗੱਲ ਕਰਕੇ ਮੈਨੂੰ ਇਹ ਚੰਗੇ ਲੱਗਦੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ ਜੀ।
Thank you.
ਧੰਨਵਾਦ।